La policía de Human obtuvo un gran éxito. La policía arrestó a la persona buscada en el caso de las
ਘੁਮਾਣ ਪੁਲਿਸ ਨੂੰ ਮਿਲੀ ਵੱਡੀ ਸਫਲਤਾ, ਦੋਸਤ ਦੇ ਕਤਲ ਕੇਸ ਵਿੱਚ ਲੋੜੀਂਦਾ ਵਿਆਕਤੀ ਅਤੇ ਇੱਕ ਵਿਅਕਤੀ ਹੈਰੋਇਨ ਸਮੇਤ ਪੁਲਿਸ ਵੱਲੋਂ ਕਾਬੂ। ਘੁਮਾਣ ਪੁਲਿਸ ਨੂੰ ਵੱਡੀ ਸਫਲਤਾ ਮਿਲੀ, ਜਿਸ ਸੰਬੰਧੀ ਮੀਡੀਏ ਨੂੰ ਜਾਣਕਾਰੀ ਦਿੰਦਿਆਂ ਐਸਐਚਓ ਘੁਮਾਣ ਵਿਕਰਮ ਸਿੰਘ ਨੇ ਦੱਸਿਆ, ਬੀਤੇ ਦਿਨੀ ਕਸਬਾ ਘੁਮਾਣ ਦੇ ਨਜ਼ਦੀਕ ਪੈਂਦੇ ਪਿੰਡ ਬੋਰਜਾ ਵਿਖੇ ਆਪਣੇ ਦੋਸਤ ਕਰਨਪ੍ਰੀਤ ਸਿੰਘ ਵਾਸੀ ਪਿੰਡ ਸੈਦੋਕੇ ਥਾਣਾ ਮਹਿਤਾ ਚੌਂਕ ਨੂੰ ਨਸ਼ੇ ਦੀ ਓਵਰਡੋਜ਼ ਦੇ ਕੇ ਮਾਰਨ ਅਤੇ ਉਸ ਦੀ ਸ਼ਨਾਖਤ ਮਿਟਾਉਣ ਲਈ ਉਸ ਦਾ ਫੇਸ ਖਰਾਬ ਕਰ ਦਿੱਤਾ ਗਿਆ ਸੀ। ਕਰਨਪ੍ਰੀਤ ਦੇ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਤੇ ਪੁਲਿਸ ਥਾਣਾ ਘੁਮਾਣ ਵਿੱਚ ਦੋਸਤ ਨੌਜਵਾਨ ਯਾਦਵਿੰਦਰ ਸਿੰਘ ਵਾਸੀ ਪਿੰਡ ਸੈਦੋਕੇ ਥਾਣਾ ਮਹਿਤਾ ਚੌਂਕ ਵਿਰੁੱਧ ਬਣਦੀਆਂ ਧਾਰਾਵਾਂ ਤੇ ਮੁਕੱਦਮਾ ਦਰਜ ਹੋਇਆ ਸੀ। ਘੁਮਾਣ ਪੁਲਿਸ ਵੱਲੋਂ ਕਾਤਲ ਯਾਦਵਿੰਦਰ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਹੈ। ਉਹਨਾਂ ਦੱਸਿਆ ਕਿ ਘੁਮਾਣ ਪੁਲਿਸ ਵੱਲੋਂ ਇੱਕ ਨੌਜਵਾਨ ਵਿਸ਼ਾਲ ਸਿੰਘ ਉਰਫ ਮਧੂ ਵਾਸੀ ਗੰਡੇਕੇ ਨੂੰ ਗ੍ਰਿਫਤਾਰ ਕੀਤਾ।
ਹਾਂਜੀ ਸਰ, ਅੱਜ ਕਿਹੜੇ ਕਿਹੜੇ ਮੁਕੱਦਮਿਆਂ ਦੇ ਵਿੱਚ ਤੁਸੀਂ ਜਿਹੜੇ ਮੁਜਰਮ ਫੜੇ ਨੇ, ਕਿਹੜੇ ਕਿਹੜੇ ਮੁਕੱਦਮੇ ਦਰਜ ਕੀਤੇ ਗਏ?
ਇੱਕ ਅਸੀਂ 18 ਤਰੀਕ ਨੂੰ ਦੋ ਮੁਕੱਦਮੇ ਦਰਜ ਕੀਤੇ ਨੇ। ਇੱਕ ਤੇ ਵਕੂਆ ਤੇ ਸੀ ਉਹ 16 ਤਰੀਕ ਦਾ, ਉਹ ਸੀਗਾ 103 ਬੀਐਨਐਸ, 302 ਆਈਪੀਸੀ ਦੇ ਵਿੱਚ। ਓਵਰਡੋਜ਼ ਦੇ ਕੇ ਤੇ ਉਹ ਸੈਦੋਕੇ ਪਿੰਡ ਦਾ ਮੁੰਡਾ ਕਰਨਪ੍ਰੀਤ ਸਿੰਘ ਸੀ, ਉਹਨੂੰ ਓਵਰਡੋਜ਼ ਦੇ ਦਿੱਤੀ ਸੀ। ਉਹਦਾ ਜਦੋਂ ਉਹਦਾ ਨਾਂ ਲਿਖਾਇਆ ਉਹਦੇ ਪੇਰੈਂਟਸ ਨੇ ਵੀ ਇਹਦੇ ਨਾਲ ਗਿਆ ਸੀਗਾ, ਉਹ ਹੈ ਸੀਗਾ ਆਪਣੇ ਕਰਨਪ੍ਰੀਤ ਸਿੰਘ ਆ ਜਿਹੜਾ ਮੁੰਡਾ ਜਿਹਦੀ ਡੈਥ ਹੋਈ ਸੀਗੀ, ਤੇ ਯਾਦਵਿੰਦਰ ਸਿੰਘ ਆ ਜਿਹੜਾ ਉਹਦੇ ਨਾਲ ਨਸ਼ਾ ਕਰਨ ਗਿਆ, ਓਵਰਡੋਜ਼ ਦਿੱਤੀ ਸੀ ਉਹਨੇ, ਤੇ ਉਹਦੇ ਨਾਲ ਮੁੜ ਕੇ ਉਹਦੀ ਮੌਤ ਹੋਣ ਤੋਂ ਬਾਅਦ ਉਹਨੇ ਉਹਦਾ ਫੇਸ ਜਿਹੜਾ ਬਦਸੂਰਤ ਕਰਤਾ। ਇੱਕ ਤਾਂ ਕੱਲ੍ਹ ਉਹਦੀ ਅਰੈਸਟ ਪਾਈ ਅਸੀਂ। ਇੱਕ ਕੱਲ੍ਹ ਸ਼ਾਮੀ ਮੁਕੱਦਮਾ ਨੰਬਰ 58 ਅਸੀਂ ਦਰਜ ਕੀਤਾ ਐਨਡੀਪੀਐਸ ਦੇ ਵਿੱਚ। ਉਹਦੇ ਵਿੱਚ ਵਿਸ਼ਾਲ ਉਰਫ ਮਧੂ ਹੈ, ਇਹਦੇ ਕੋਲੋਂ 7.5 ਗ੍ਰਾਮ ਅਸੀਂ ਹੈਰੋਇਨ ਬਰਾਮਦ ਕੀਤੀ ਹੈ ਤੇ ਐਨਡੀਪੀਐਸ ਦਾ ਪਰਚਾ ਦਰਜ ਕੀਤਾ। ਉਹਦੇ ਵਿੱਚ ਇੱਕ ਹੋਰ ਦੱਸਿਆ ਵੀ ਜਿਹਦੇ ਕੋਲੋਂ ਲੈ ਕੇ ਆਇਆ ਸੀਗਾ ਹਰਪ੍ਰੀਤ ਸਿੰਘ ਪੁੱਤਰ ਕਸ਼ਮੀਰ ਸਿੰਘ ਗੰਡੇਕੇ ਦਾ, ਇੱਕ ਅਸੀਂ ਉਹਦੀ ਅਰੈਸਟ ਵਾਸਤੇ ਗਏ, ਰੇਡ ਕੀਤੀ, ਉਹ ਨਹੀਂ ਮਿਲਿਆ, ਇਹਦੀ ਅਸੀਂ ਅਰੈਸਟ ਪਾ ਲਈ। ਦੋ ਦੋਸ਼ੀ ਅਰੈਸਟ ਕੀਤੇ ਨੇ ਜੀ।
ਸਰ, ਉਹਦੇ ਵਿੱਚ ਜਿਹੜਾ ਦੋਸ਼ੀ ਅਰੈਸਟ ਕੀਤਾ ਨਸ਼ੇ ਦੇ ਵਿੱਚ, ਇਹਦਾ ਹੋਰ ਵੀ ਕਿਤੇ ਜਿੱਥੋਂ ਲੈ ਰਿਹਾ ਉਹ ਵੀ ਬੰਦੇ ਕੋਈ ਅਰੈਸਟ ਕੀਤੇ ਨੇ ਜਾਂ ਕੋਈ ਪੇਸ਼ ਕੀਤੇ ਨੇ ਜੀ?
ਉਹ ਅਸੀਂ ਇਹਦੇ ਬੈਕਵਰਡ ਤੇ ਫਾਰਵਰਡ ਲਿੰਕ ਜਿਹੜੇ ਲੱਭ ਰਹੇ ਹਾਂ। ਬੈਕਵਰਡ ਵਾਲਾ ਇਹਨੇ ਦੱਸਿਆ ਕਿ ਕਿਹਦੇ ਕੋਲੋਂ ਲੈ ਕੇ ਆਇਆ, ਫਾਰਵਰਡ ਵਾਸਤੇ ਲੈ ਕੇ ਅਸੀਂ ਤਾਂ ਰਿਮਾਂਡ ਲੈ ਕੇ ਤੇ ਅੱਗੇ ਕੋਸ਼ਿਸ਼ ਕਰਾਂਗੇ, ਜੋ ਵੀ ਤੱਥ ਸਾਹਮਣੇ ਆਉਣਗੇ ਉਹਦੇ ਬਾਰੇ ਤੁਹਾਨੂੰ ਦੱਸ
ਸਰ, ਹੋਰ ਕਿੰਨੇ ਮੁਕੱਦਮੇ ਇਹਨਾਂ ਦੇ ਹੈਗੇ ਨੇ ਜੀ?
ਇਹਦੇ ਤੇ ਯਾਦਵਿੰਦਰ ਸਿੰਘ ਤੇ ਤਾਂ ਕੋਈ ਮੁਕੱਦਮਾ ਨਹੀਂ ਪਹਿਲਾਂ ਹੈਗਾ, ਜਿਹੜਾ ਮਰਡਰ ਕੇਸ ਵਾਲਾ ਹੈਗਾ, ਇਹਦੇ ਤੇ ਪਹਿਲਾਂ ਤਿੰਨ ਮੁਕੱਦਮੇ ਦਰਜ ਨੇ ਜੀ।
ਵਿਸ਼ਾਲ ਵਿਸ਼ਾਲ ਮਧੂ ਤੋਂ।
ਤੇ ਸਰ, ਜਿਹੜਾ 302 ਦੇ ਵਿੱਚ ਤੁਸੀਂ ਅਰੈਸਟ ਪਾਈ ਯਾਦਵਿੰਦਰ ਸਿੰਘ ਦੀ, ਇਹ ਕਿੱਥੋਂ ਹੈਰੋਇਨ ਲੈਂਦੇ ਸੀ ਤੇ ਇਹ ਦੋਵੇਂ ਜਿਹੜੇ ਦੋਸਤ ਸੀ?
ਇਹਦੇ ਦੱਸਣ ਮੁਤਾਬਕ ਮੈਂ ਹਰਪ੍ਰੀਤ ਤੋਂ ਲੈਣਾ, ਬਟ ਇਹ ਇਨਵੈਸਟੀਗੇਸ਼ਨ ਜਾਰੀ ਹੈ, ਇਨਵੈਸਟੀਗੇਸ਼ਨ the part of investigation ਹੈ। ਜੋ ਵੀ ਇਹਦੇ ਬਾਰੇ ਸਾਹਮਣੇ ਆਊਗਾ, ਤੁਹਾਨੂੰ ਬਾਅਦ 'ਚ ਦੱਸ ਦਿੱਤਾ ਜਾਏਗਾ।
ਠੀਕ।